ਬਹੁਤ ਵਧੀਆ ਉਪਰਾਲਾ ਜੀ ਸੀਪੀ ਸਾਹਿਬ ਨੇ ਜਿਹੜੇ ਅੱਜ ਹੁਕਮ ਜਾਰੀ ਕੀਤੇ ਨੇ ਕਿ ਪਾਰਕਿੰਗਸ ਲੋਕਾਂ ਨੇ ਮੱਲੀਆਂ ਹੋਈਆਂ ਜੀ ਘੁਮਾਰ ਮੰਡੀ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਅੱਜ ਸਵੇਰ ਤੋਂ ਪਹਿਲਾਂ ਕੱਲ੍ਹ ਅਸੀਂ ਦੇਖਦੇ ਸੀ ਲੋਕਾਂ ਨੇ ਪੱਥਰ ਲਾਏ ਹੋਏ ਸੀ, ਬੋਰਡ ਲਾਏ ਹੋਏ ਸੀ ਤਾਂ ਕਿ ਕਸਟਮਰ ਦੀ ਗੱਡੀ ਨਾ ਲੱਗੇ। ਇਹ ਐਵੇਂ ਹੈ ਕਿ ਸੜਕ ਆਪਣੀ ਹੈ, ਜਿਵੇਂ ਸੜਕ ਸਰਕਾਰ ਦੀ ਹੈ, ਸੜਕ ਨੂੰ ਪ੍ਰਾਪਰਟੀ ਗਵਰਨਮੈਂਟ ਦੀ ਹੈ, ਸੋ ਉੱਥੇ ਪਾਰਕਿੰਗ ਅਲਾਉ ਦੇਣੀ ਚਾਹੀਦੀ ਹੈ। ਬਹੁਤ ਵਧੀਆ ਕੀਤਾ।
ਅਸੀਂ ਸਾਰੇ ਦੁਕਾਨਦਾਰ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਜੋ ਕਿ ਮੁਹਿੰਮ ਚਲਾਈ ਗਈ ਹੈ ਰੋਡ ਨੂੰ ਕਲੀਅਰ ਕਰਨ ਦੀ, ਅਸੀਂ ਸਾਰੇ ਦੁਕਾਨਦਾਰ ਇਹਦਾ ਮਿਲ ਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅੱਗੇ ਤੋਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਅੱਗੇ ਤੋਂ ਵੀ ਇਸ ਮੁਹਿੰਮ ਨੂੰ ਰੈਗੂਲਰ ਰੱਖਿਆ ਜਾਵੇ।
ਸਭ ਤੋਂ ਪਹਿਲਾਂ ਸੀਪੀ ਸਾਹਿਬ ਦਾ ਧੰਨਵਾਦ ਹੈ ਜੀ, ਜਿਹੜਾ ਘੁਮਾਰ ਮੰਡੀ ਵੱਲੋਂ ਉਹਨਾਂ ਨੇ ਨਿਗਾਹ ਪਾਈ। ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ ਖਰਾ ਕੰਮ ਹੈ ਜੀ। ਇਹਦੇ ਵਿੱਚ ਐਦਾਂ ਹੋਣਾ ਜੀ, ਇੰਕਰੋਚਮੈਂਟ ਇੰਨੀ ਜ਼ਿਆਦਾ ਸੀ ਘੁਮਾਰ ਮੰਡੀ ਦੇ ਵਿੱਚ ਕਿ ਲੋਕਾਂ ਨੂੰ ਨਿਕਲਣ 'ਚ, ਕਸਟਮਰ ਨੂੰ ਨਿਕਲਣ 'ਚ ਪ੍ਰੋਬਲਮ ਹੁੰਦੀ ਸੀ। ਹੁਣ ਐਦਾਂ ਕਿ ਰਾਹ ਖੁੱਲ੍ਹਾ ਡੁੱਲ੍ਹਾ ਹੋ ਜਾਏਗਾ, ਕੋਈ ਪ੍ਰੋਬਲਮ ਨਹੀਂ ਆਏਗੀ।
ਜਿਹੜੀ ਅੱਜ ਕਾਰਪੋਰੇਸ਼ਨ ਤੇ ਲੁਧਿਆਣਾ ਪੁਲਿਸ ਨੇ ਤੇ ਇਹ ਜਿਹੜੇ ਕਬਜ਼ੇ ਚੁਕਾਏ ਆ ਇੱਥੋਂ, ਤੇ ਉਹਦੇ ਨਾਲ ਟ੍ਰੈਫਿਕ ਜਾਮ ਜਿਹੜੀ ਹੁੰਦੀ ਸੀ, ਉਹਦੇ 'ਚ ਬੜੀ ਸੌਖਾ ਹੋ ਗਿਆ ਸਾਨੂੰ ਕੰਮ। ਤੇ ਹੁਣ ਗਾਹਕ ਮਤਲਬ ਕਿ ਕਾਰ ਕੂਰ ਲੈ ਕੇ ਆਉਂਦਾ, ਆਰਾਮ ਨਾਲ ਉੱਥੋਂ ਸੌਦਾ ਲੈ ਕੇ ਚਲੇ ਜਾਂਦਾ।
ਕਾਰਪੋਰੇਸ਼ਨ ਤੇ ਪੁਲਿਸ ਵਾਲੇ ਜਿਹੜੇ ਮਿਲ ਕੇ ਕੰਮ ਕਰ ਰਹੇ ਨੇ, ਇੰਕਰੋਚਮੈਂਟ ਜਿਹੜੀ ਘੁਮਾਰ ਮੰਡੀ 'ਚ ਹੈਗੀ ਹੈ, ਜਿਹਦੇ ਕਰਕੇ ਗਾਹਕ ਤੰਗ ਹੁੰਦਾ ਹੈ ਗੱਡੀ ਲਾਉਣ ਵੇਲੇ, ਤਾਂ ਉਹ ਵਧੀਆ ਕੰਮ ਹੈ ਜੀ ਇੱਥੇ।
ਸ਼ੁਕਰੀਆ ਅਦਾ ਕਰਨਾ ਸੀਪੀ ਸਾਹਿਬ ਜੀ ਦਾ, ਜਿਨ੍ਹਾਂ ਨੇ ਇੰਨੀ ਵੱਡੀ ਕਾਰਵਾਈ ਕੀਤੀ ਹੈ। ਤੇ ਇੱਕ ਤੇ ਲੋਕਾਂ ਨੂੰ ਇਹਦੇ ਕਰਕੇ ਪਾਰਕਿੰਗ ਦੀ ਬਹੁਤ ਵਧੀਆ ਜਗ੍ਹਾ ਮਿਲੇਗੀ, ਸਾਨੂੰ ਦੁਕਾਨਦਾਰਾਂ ਨੂੰ ਸਭ ਨੂੰ ਬਹੁਤ ਵਧੀਆ ਹੋ ਜਾਏਗਾ।
ਮੈਂ ਅਰੁਣ ਡਾਕਟਰ ਬੋਲ ਰਿਹਾ ਜੀ, ਪ੍ਰਧਾਨ ਰਾਜਪੁਰਾ ਰੋਡ ਸ਼ਾਪਕੀਪਰ ਐਸੋਸੀਏਸ਼ਨ। ਇਹ ਸਾਡੀ ਯੂਨੀਅਨ ਹੈ ਜੀ, ਬਹੁਤ ਦੇਰ ਤੋਂ ਸਾਡਾ ਇੱਧਰ ਆਪਣਾ ਚੱਲਦੀ ਆ ਰਹੀ ਹੈ। ਤੇ ਦੂਜੀ ਗੱਲ, ਇਹ ਡੀਐਮਸੀ ਦੇ ਨੇੜੇ ਹੈ ਤੇ ਜਿਹੜੀ ਸੀਪੀ ਸਾਹਿਬ ਨੇ ਨੋ ਟੋਲਰੈਂਸ ਮੁਹਿੰਮ ਚਲਾਈ ਹੋਈ ਹੈ, ਇਹਦੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਇਸ ਦੇ ਦੌਰਾਨ ਹੁਣ ਜਿਹੜੇ ਬਾਜ਼ਾਰ ਦੇ ਵਿੱਚ ਜਾਮ ਲੱਗਦੇ ਸੀ, ਇੱਧਰ ਉੱਧਰ ਗੱਡੀਆਂ ਖੜਾਉਂਦੇ ਸੀ, ਉਹ ਹੁਣ ਨਹੀਂ ਖੜਦੀਆਂ। ਇਸ ਕਰਕੇ ਸਾਡੀ ਸਾਰੀ ਐਸੋਸੀਏਸ਼ਨ, ਸਾਰਾ ਹੀ ਬਾਜ਼ਾਰ ਸੀਪੀ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਤੇ ਉਹਨਾਂ ਦੇ ਸ਼ਲਾਘਾਯੋਗ ਕਦਮ ਨੂੰ ਅਸੀਂ ਵੀ ਉਹਨਾਂ ਦਾ ਸਾਥ ਦੇਣ ਲਈ।
ਸੀਪੀ ਸਾਹਿਬ ਦਾ ਹੱਥ ਜੋੜ ਕੇ ਧੰਨਵਾਦ ਕਰਨਾ ਚਾਹੁੰਦਾ ਘੁਮਾਰ ਮੰਡੀ ਦੀ ਐਸੋਸੀਏਸ਼ਨ ਦੀ, ਜਿਨ੍ਹਾਂ ਨੇ 10 ਸਾਲ ਹੋ ਗਏ, ਜਿਨ੍ਹਾਂ ਨੇ ਸਾਡੀ ਗੱਲ ਸੁਣੀ ਹੈ। ਪਾਰਕਿੰਗ ਦੀ ਸਮੱਸਿਆ, ਕੋਈ ਇੱਥੇ ਹੋਰ ਵੀ ਸਮੱਸਿਆ ਨੇ, ਉਹ ਕਹਿੰਦੇ ਪੂਰਾ ਹੱਲ ਤੁਹਾਡਾ ਹੋਏਗਾ। ਉਹਨਾਂ ਨੇ ਅੱਗੇ ਆਰਡਰ ਵੀ ਦਿੱਤੇ ਟ੍ਰੈਫਿਕ ਪੁਲਿਸ ਵਾਲਿਆਂ ਨੂੰ। ਮੈਂ ਉਹਨਾਂ ਦਾ ਬੜਾ ਧੰਨਵਾਦ ਕਰਨਾ ਜਿਹੜਾ ਸਾਡੇ ਨਾਲ ਉਹਨਾਂ ਨੇ ਪ੍ਰੋਮਿਸ ਕੀਤਾ। Thank you.
ਬਹੁਤ ਖੁਸ਼ ਹਾਂ ਜੀ, ਜੋ ਸਾਡਾ ਸੁਪਨਾ ਸੀ ਵੀ ਇਹ ਚੀਜ਼ ਹੋਵੇ ਬਹੁਤ ਸਾਲਾਂ ਤੋਂ, ਤੇ ਉਹ ਅੱਜ ਜਿਹੜੀ ਹੈ ਇਹ ਚੀਜ਼ ਨੂੰ ਬਲ ਮਿਲਿਆ ਤੇ ਬਹੁਤ ਜ਼ਿਆਦਾ ਖੁਸ਼ ਹੈਗੇ ਆ। ਇੱਥੇ ਟ੍ਰੈਫਿਕ ਦੀ ਸਮੱਸਿਆ ਬਿਲਕੁਲ ਖਤਮ ਹੋ ਗਈ ਹੈ।
ਅਸੀਂ ਇਸ ਉਪਰਾਲੇ ਤੋਂ ਇੰਨੇ ਖੁਸ਼ ਹਾਂ, ਇੰਨੇ ਖੁਸ਼ ਹਾਂ ਵੀ ਇੰਨੇ ਸਾਲਾਂ ਤੋਂ ਇਹ ਜਿਹੜਾ ਕੋਹੜ ਸੀ ਨਾ, ਇਹ ਹੁਣ ਆਣ ਕੇ ਸੀਪੀ ਸਾਹਿਬ ਨੇ ਕੱਢ ਦਿੱਤਾ। ਸਾਡੇ ਰੋਡ ਉੱਤੇ ਹਮੇਸ਼ਾ ਹੀ ਜਾਮ ਲੱਗਿਆ ਰਹਿੰਦਾ ਸੀ। ਇੱਥੋਂ ਜਿਹੜੀ ਐਂਬੂਲੈਂਸਾਂ ਲੰਘਦੀਆਂ, ਸਕੂਲ ਦੇ ਬੱਚਿਆਂ ਦੀਆਂ ਬੱਸਾਂ ਵੀ ਲੰਘਦੀਆਂ ਤੇ ਹੋਰ ਵੀ ਟ੍ਰੈਫਿਕ ਬਹੁਤ ਜ਼ਿਆਦਾ ਸੀ। ਜਿਹੜਾ ਇਹਨਾਂ ਨੇ ਉਪਰਾਲਾ ਕੀਤਾ ਸੀਪੀ ਸਾਹਿਬ ਨੇ, ਇਹਦੇ ਨਾਲ ਅਸੀਂ ਇੰਨੇ ਖੁਸ਼ ਹਾਂ, ਸਾਰੇ ਦੁਕਾਨਦਾਰ ਦੇਖੋ ਅੰਦਰ ਹੋ ਗਏ।
ਮੈਂ ਨਵਲ ਕਿਸ਼ੋਰ ਕੌੜਾ, ਪ੍ਰੈਜ਼ੀਡੈਂਟ, ਭਾਈਵਾਲਾ ਚੌਂਕ ਘੁਮਾਰ ਮੰਡੀ ਐਸੋਸੀਏਸ਼ਨ। ਜਿਹੜਾ ਅੱਜ 2 ਮਈ 2025 ਨੂੰ ਜਿਹੜਾ ਟ੍ਰੈਫਿਕ ਪੁਲਿਸ ਲੁਧਿਆਣਾ ਨੇ ਇੱਕ ਬਹੁਤ ਅੱਛਾ ਸਟੈਪ ਲਿੱਤਾ ਹੈਗਾ ਕਿ ਜਿਹੜੀ ਘੁਮਾਰ ਮੰਡੀ ਵਾਲੀ ਜਿਹੜੀ ਰੋਡ ਹੈ ਉਹਦੇ ਤੇ ਔਰ ਜਿਹੜੀ ਉਹਦੇ ਸਰਾਊਂਡਿੰਗ ਰੋਡਸ ਵੀ ਹੈਗੀਆਂ, ਸਾਡੀ ਨੈਸ਼ਨਲ ਰੋਡ ਹੋ ਗਈ, ਉਹਦੇ ਤੇ ਜਿਹੜੀ ਇਨਕਰੋਚਮੈਂਟਸ ਹੈ ਉਹਨਾਂ ਨੂੰ ਚੁਕਵਾ ਕੇ ਉਹ ਜਗ੍ਹਾ ਜਿਹੜੀ ਹੈ, ਪਾਰਕਿੰਗ ਸਪੇਸ ਹੈ, ਉਹ ਦੁਬਾਰਾ ਰਿਸਟੋਰ ਕੀਤੀ ਜਾ ਰਹੀ ਹੈ। This is a very good step.